ਤੋਂ ਪਹਿਲਾਂ ਤਾਂ ਸਾਲਿਆਂ ਨੇ ਪਿਆਰ ਪੇ ਸਸ਼ੀ ਕਾਲ ਜਿਵੇਂ ਕਿ ਆਪਾਂ ਦੇਖਦੇ ਆ ਕਿ ਸਾਡੀ ਇੰਡਸਟਰੀ ਡਵੈਲਪ ਕਰਦੀ ਪਿਆ ਉਹਦੇ ਨਾਲ ਨਾਲ ਕੀ ਆ ਸਾਡਾ এনवायरमेंटਰੀ ਇਫੈਕਟ ਹੋ ਰਿਹਾ ਆ ਪੋਲੂਸ਼ਨ ਵੀ ਅੱਜ ਦੀ ਟੇਟ ਦੇ ਵਿੱਚ ਕਾਫੀ ਜ਼ਿਆਦਾ ਇਨਕਰੀਸ ਹੋ ਗਿਆ ਆ ਐਂਡ ਇਹਦੇ ਨਾਲ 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 ਆਪਾਂ ਕੀ ਦੇਖਿਆ ਕਿ ਗ੍ਰੀਨਰੀ ਜਿਹਨੂੰ ਹੀ ਕਹਿੰਦੇ ਪਲਾਂਟ ਸਾਡੇ ਲੱਗੇ ਛਗੇ ਖਤਮ ਹੋ ਰਹੇ ਆ ਤੁਹਾਡਾ ਜਿਹੜਾ ਮੇਨ ਮੋਟਿਵ ਇਹੀ ਹੈਗਾ ਕਿ ਆਪਾਂ ਆਪਣੇ এনवायरमेंट ਨੂੰ ਬਚਾਉਣ ਦੇ ਵਿੱਚ ਇੱਕ ਸਟੈਪ ਅੱਗੇ ਫੋਰਵਰਡ ਲਈਏ ਐਂਡ ਅਸੀਂ ਆਪਣੇ ਸਾਰੇ ਸਟੂਡੈਂਟਸ ਨੂੰ ਇਸ ਵਨ ਮਹਤਸਬ ਤੇ ਇੱਕ ਇੱਕ ਪਲਾਂਟ ਜਿਹੜਾ ਵਾ ਹੀ ਡੋਨੇਟ ਕੀਤਾ ਸਟੂਡੈਂਟਸਾਂ ਹੀ ਬੋਲੇ ਕਿ ਤੁਸੀਂ ਆ ਤਾਂ ਆਪਣੇ ਘਰ ਜਾਇਕੇ ਪਲਾਂਟ ਕਰਨਾ ਆ ਐਂਡ ਇੱਕ ਐਹੋਜੀ ਜਗ੍ਹਾ ਤੇ ਪਲਾਂਟ ਕਰਨਾ ਵਾ ਜਿੱਥੇ ਉਹ ਜਿਹੜਾ ਵਾ ਪੌਦਾ ਜਿਹੜਾ ਗਰੋਅ ਕਰ ਸਕੇ ਉਹਨੂੰ ਕੋਈ ਇਫੈਕਟ ਨਾ ਹੋਏ ਤੇ ਆਂਕੀ ਜਿਹੜਾ ਹਦਾ এনਵਾਇਰਨਮੈਂਟ ਆ ਉਹ ਬਚ ਸਕੇ ਐਂਡ ਜਿਹੜਾ ਪੋਲੂਸ਼ਨ ਆ ਉਹ ਵੀ ਥੋੜਾ ਡਿਕਰੀਸ ਹੋ ਸਕੇ ਮੈਂ ਬਾਕੀ ਸਾਰਿਆਂ ਨੂੰ ਵੀ ਇਹੀ ਕਹਿਣਾ ਚਾਹਾਂਗੀ ਕਿ ਤੁਹਾਨੂੰ ਸਾਲ ਦੇ ਵਿੱਚ ਦੋ ਪਲਾਂਟ ਜ਼ਰੂਰ ਪਲਾਂਟ ਕਰਨੇ ਚਾਹੀਦੇ ਆ ਜਾਂ ਕੋਈ ਸਪੈਸ਼ਲ ਓਕੇਜਨ ਹੋ ਗਿਆ ਜਿਦਾ ਤੁਹਾਡਾ ਬਰਥਡੇ ਆ ਅਨਿਵਰਸਰੀ ਆ ਤੁਹਾਨੂੰ ਪਲਾਂਟ ਜ਼ਰੂਰ ਲਗਾਉਣੇ ਚਾਹੀਦੇ ਤਾਂ ਕਿ ਜਿਹੜਾ ਹਦੀ ਅਪਕਮਿੰਗ ਜਨਰੇਸ਼ਨ ਆ ਜਾਂ ਹਦਾ ਆਨੂਲਰ ਕੀ ਸਾਡੀ এনवायरमेंट ਬਚ ਕਰਕੇ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੰਜ ਸਟੂਡੈਂਟਸ ਜਿਹੜੇ ਪਲਾਂਟਸ ਤੋਂ ਲੀਕ ਕੀਤੇ ਕਿੰਨੇ ਪੌਦੇ ਬੰਦੇਗੇ ਦੇ ਬੱਚਿਆਂ ਦਾ ਕਿਵੇਂ ਦਾ ਰਿਐਕਸ਼ਨ ਆਇਆ ਅ ਪਾ ਡੇਟਸ ਤੋਂ ਉੱਤੇ ਜਿਹੜੇ ਜ਼ਿਆਦਾ ਪੋਜਿਆ ਅਜ ਬੱਚਿਆਂ ਨੂੰ ਵੰਡੇ ਐਂ ਸਾਰੇ ਬੱਚੇ ਕਾਫੀ ਜ਼ਿਆਦਾ ਵਧੀਆ ਸਾਰਿਆਂ ਨੂੰ ਲੱਗਾ ਕਿ ਐਂ ਸਾਰਿਆਂ ਨੇ ਬਹੁਤ ਜ਼ਿਆਦਾ ਕਿਹਾ ਕਿ ਹਾਂ ਕਿ ਇਸ ਚੀਜ਼ ਦੀ ਵੀ ਕਾਫੀ ਜ਼ਿਆਦਾ 니ਡ ਹੀ ਕੀ ਸਾਰੇ ਬੱਚੇ ਕੀ ਕਹਿੰਦੇ ਕਿ ਆਪਾਂ ਸੋਚਦੇ ਆ ਕਿ ਹਾਂ ਕਿ ਆਪਾਂ ਕੋਈ ਇਹੋ ਜਿਹਾ ਚੀਜ਼ ਕਰੀਏ ਲੇਕਿਨ ਬੱਚੇ ਕਾਨੇ ਪੇ ਤੇ ਉਹਨਾਂ ਨੇ ਸਾਡੇ ਐ ਜਿਹੜਾ ਸਟੈਪ ਉੱਪਰ ਦਿਆ ਉਹਨਾਂ ਨੂੰ ਕਾਫੀ ਅਪਰੀਸ਼ੀਏਟ ਕੀਤਾ ਐਂ ਸਾਰਿਆਂ ਨੇ ਕਾਹ ਜੱਗੋ ਪਲਾਂਟਸ ਨੂੰ ਪਲਾਂਟਰੀ ਕੀਤਾ ਐਂ ਸਾਨੂੰ ਫੋਟੋਗ੍ਰਾਫੀ ਵੀ ਜेन ਉਹਨਾਂ ਨੇ ਕਿਹਾ ਕਿ ਆਪਾਂ ਪਲਾਂਟ ਦੀ ਪੂਰੀ ਜਿਹੜੀ ਅੱਗੇ ਉਹਨੂੰ ਵਧਣ ਫੁੱਲਣ